ਪਹਿਲਾਂ ਹੀ ਮੌਸਮ ਦੀ ਮਾਰ ਝੱਲ ਰਹੇ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ। ਉੱਥੇ ਹੁਣ ਫਸਲਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਕਿਸਾਨਾਂ ਲਈ ਆਫਤ ਬਣ ਗਈਆਂ ਨੇ। ਮਾਮਲਾ ਜ਼ਿਲ੍ਹਾ fatehgah sahib ਦੇ ਹਲਕਾ ਅਮਲੋਹ ਦੇ ਪਿੰਡ ਭਗਵਾਨਪੁਰਾ ਦਾ ਹੈ, ਜਿੱਥੇ 40 ਏਕੜ ਨਾੜ ਅਤੇ 3.5 ਏਕੜ ਕਣਕ ਦੀ ਫਸਲ ਅੱਗ ਦੀ ਲਪੇਟ ਵਿੱਚ ਆਉਣ ਕਾਰਨ ਸੜ ਕੇ ਸੁਆਹ ਹੋ ਗਈ। ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਚੱਲਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਕਿਸਾਨਾਂ ਨੇ ਦੱਸਿਆ ਕਿ ਅੱਗ ਇੱਕਦਮ ਹੀ ਵਧਣ ਲੱਗੀ ਅਤੇ ਵੇਖਦੇ ਹੀ ਵੇਖਦੇ ਅੱਗ ਨੇ ਬਹੁਤ ਨੁਕਸਾਨ ਕਰ ਦਿੱਤਾ। ਸਮੇਂ ਸਿਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ ਕਿਸਾਨਾਂ ਨੇ ਰਲ ਕੇ ਅੱਗ ਤੇ ਕਾਬੂ ਪਾਇਆ ਤੇ ਹੁਣ ਕਿਸਾਨਾਂ ਨੇ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਉਹ ਮਸ਼ੀਨ ਚੱਲ ਰਹੀ ਸੀ, ਉਧਰੋਂ ਉਧਰਲੇ ਪਾਸਿਓਂ ਅੱਗ ਲੱਗੀ ਹੈ ਜੀ ਤੇ ਵਿੱਚ ਖੜੀ ਕਣਕ ਮੱਚ ਗਈ ਤੇ ਸਾਡਾ ਲਾਂਗਾ ਬਹੁਤ ਮੱਚ ਗਿਆ। 40-50 ਕਿੱਲਿਆਂ ਦੇ ਤਕਰੀਬਨ ਕਣਕ ਵੱਢਿਆ ਹੋਇਆ ਸੀ, ਲਾਂਗਾ ਸੀ ਉਹ ਤੂੜੀ ਵਾਸਤੇ ਸਾਡਾ, ਉਹ ਮੱਚਿਆ ਜੀ। ਤੇ 8-9 3-4 ਕਿੱਲੇ ਤੇ ਸਾਡੇ ਖੜੀ ਕਣਕ ਦੇ ਮੱਚੇ ਨੇ ਜੀ ਤੇ ਬਹੁਤ ਮਾੜੀ ਘਟਨਾ ਹੋਈ ਹੈ ਜੀ ਤੇ ਇਹਦਾ ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਠੇਕੇ ਤੇ ਜ਼ਮੀਨਾਂ ਨੇ ਜੀ ਸਾਡੇ ਕੋਲ, ਇਹ ਤੂੜੀ ਚੋਂ ਬਚਣੇ ਹੁੰਦੇ ਨੇ ਚਾਰ ਪੈਸੇ ਜੀ, ਤੇ ਸਾਡਾ ਬਹੁਤ ਨੁਕਸਾਨ ਹੋਇਆ।
ਉੱਥੇ ਹੀ ਘਟਨਾ ਵਾਲੀ ਥਾਂ ਤੇ ਪਹੁੰਚੇ ਹਲਕਾ ਅਮਲੋਹ ਅਕਾਲੀ ਦਲ ਦੇ ਇੰਚਾਰਜ ਗੁਰਪ੍ਰੀਤ ਸਿੰਘ ਰਾਜੂ ਖੰਨਾ ਨੇ ਕਿਹਾ ਕਿ ਉਹਨਾਂ ਦੇ ਦੇਖਦੇ ਹੀ ਦੇਖਦੇ ਫਸਲ ਅਤੇ ਨਾੜ ਸੜ ਕੇ ਸੁਆਹ ਹੋ ਗਈ। ਉਹਨਾਂ ਨੇ ਲੱਗੀ ਅੱਗ ਨੂੰ ਦੇਖਦੇ ਹੋਏ ਤੁਰੰਤ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਮਾਮਲਾ ਧਿਆਨ ਵਿੱਚ ਲਿਆਂਦਾ ਤੇ ਐਸਡੀਐਮ ਅਮਲੋਹ ਆਪਣੀ ਟੀਮ ਨਾਲ ਮੌਕੇ ਤੇ ਪਹੁੰਚੇ। ਉਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਨੇ ਕਿ ਕਿਸਾਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਬੜੀ ਦੁੱਖ ਦੀ ਗੱਲ ਹੈ, ਕਿਸਾਨਾਂ ਨੇ ਪੁੱਤਾਂ ਵਾਂਗੂ ਪਾਲੀ ਫਸਲ ਅੱਜ ਇੱਥੇ ਸੜ ਕੇ ਸੁਆਹ ਹੋ ਗਈ ਆ। ਇਸ ਪਿੰਡ ਭਗਵਾਨਪੁਰ ਦਾ ਰਕਬਾ ਪੈਂਦਾ, ਕੁਛ ਪੈਂਦਾ ਚਹਿਲ ਦਾ ਪੈਂਦਾ, ਤੋ ਇਸ ਕਰਕੇ ਬੜੀ ਅੱਗ ਲੱਗੀ ਤੇ 40-45 ਕਿੱਲੇ ਦੇ ਵਿੱਚ ਨੁਕਸਾਨ ਹੋਇਆ, ਜਿਹਦੇ ਵਿੱਚੋਂ ਖੜੀ ਕਣਕ ਸੀ, ਸਾਡੇ ਸਾਹਮਣੇ ਕਣਕ ਫੂਕੀ ਆ ਤੇ ਉਹ ਤੋਂ ਬਾਅਦ ਖੜੀ ਨਾੜ ਸੀ, ਜਿਨ੍ਹਾਂ ਨੇ ਤੂੜੀ ਬਣਾਉਣੀ ਸੀ, ਉਹਦਾ ਵੱਡਾ ਨੁਕਸਾਨ ਹੋਇਆ। ਸੋ ਮੈਂ ਸਮਝਦਾ ਕਿ ਬਹੁਤ ਭਾਰੀ ਨੁਕਸਾਨ ਆ, ਦੁੱਖ ਦੀ ਗੱਲ ਆ, ਸਾਡੀ ਹਮਦਰਦੀ ਆ ਉਹਨਾਂ ਕਿਸਾਨਾਂ ਨਾਲ ਤੇ ਮੌਕੇ 'ਤੇ ਧੰਨਵਾਦ ਕਰਨਾ ਚਾਹੁੰਦਾ ਪ੍ਰਸ਼ਾਸਨ ਦਾ। ਮੌਕੇ 'ਤੇ ਐਸਡੀਐਮ ਸਾਹਿਬ ਅਮਲੋਹ, ਐਸਡੀਐਮ ਤਹਿਸੀਲਦਾਰ ਅਮਲੋਹ ਮੌਕੇ 'ਤੇ ਪਹੁੰਚੇ। ਸੋ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਪਟਿਆਲੇ ਜ਼ਿਲ੍ਹੇ ਤੇ ਫਤਿਹਗੜ੍ਹ ਦੇ ਵਿੱਚ ਵੀ, ਕਿਉਂਕਿ ਜਿਹੜੀ ਇਹ ਫਾਇਰ ਬ੍ਰਿਗੇਡ ਮੰਡੀ ਗੋਬਿੰਦਗੜ੍ਹ ਖੜ੍ਹਦੀ ਆ, ਸਾਡੀ ਅਪੀਲ ਆ ਕਿ ਇਹ ਜਿਹੜਾ ਰਕਬਾ ਜਾਂ ਜ਼ਿਆਦਾ ਪੈਂਦਾ ਅਮਲੋਹ ਨੂੰ, ਸੋ ਇੱਕ ਅਪੀਲ ਆ ਕਿ ਇੱਕ ਫਾਇਰ ਬ੍ਰਿਗੇਡ ਅਮਲੋਹ ਖੜ੍ਹੇ, ਇੱਕ ਫਾਇਰ ਬ੍ਰਿਗੇਡ ਭਾਦਸੋਂ ਖੜ੍ਹਨੀ ਚਾਹੀਦੀ ਆ। ਹੁਣ ਨਾਭੇ ਤੋਂ ਆਈ ਹੈ, ਲੇਟ ਆਈ ਆ। ਸੋ ਇਸ ਕਰਕੇ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ 10-15 ਦਿਨ ਦਾ ਸੀਜ਼ਨ ਹੁੰਦਾ, ਉਹਨਾਂ ਸੀਜ਼ਨ ਦੇ ਵਿੱਚ ਪ੍ਰਬੰਧ ਪੁਖਤਾ ਕਰਨੇ ਚਾਹੀਦੇ ਨੇ, ਜਿਹਦੇ ਨਾਲ ਕਿਸਾਨੀ ਦੀ ਹੋ ਰਹੀ ਨੁਕਸਾਨ ਨੂੰ ਬਚਾਇਆ ਜਾਵੇ, ਕਿਉਂਕਿ ਕਿਸਾਨ ਪਹਿਲਾਂ ਹੀ ਬੜੀ ਬੁਰੇ ਹਾਲਾਤਾਂ ਤੋਂ ਨਿਕਲ ਰਿਹਾ ਤੇ ਉੱਤੋਂ ਇਹ ਮੰਦਭਾਗੀ ਖਬਰ ਜਿਵੇਂ ਘਟਨਾ ਵਾਪਰਦੀ, ਅੱਗ ਲੱਗ ਜਾਂਦੀ ਆ। ਸੋ ਇਸ ਨੂੰ ਰੋਕਣ ਵਾਸਤੇ ਪ੍ਰਸ਼ਾਸਨ ਨੂੰ ਚੁਸਤ ਦਰੁਸਤ ਹੋਰ ਹੋਣਾ ਚਾਹੀਦਾ, ਫਾਇਰ ਬ੍ਰਿਗੇਡ ਦਾ ਹੋਰ ਲੈਣੀ ਚਾਹੀਦੀ ਹੈ, ਜਿਹਦੇ ਨਾਲ ਕਿ ਇਸ ਅੱਗ ਨੂੰ ਰੋਕਿਆ ਜਾ ਨੂੰ। ਤੇ ਡੀਸੀ ਫਤਿਹਗੜ੍ਹ ਡੀਸੀ ਨੂੰ ਤੇ ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿਹੜਾ ਵੀ ਕਿਸਾਨਾਂ ਦੀ ਫਸਲ ਨੂੰ ਅੱਗ ਲੱਗੀ ਆ, ਉਹਦਾ ਘੱਟੋ ਘੱਟ, ਸਾਡੇ ਸਾਹਮਣੇ ਫਸਲ ਫੂਕੀ ਆ, ਘੱਟੋ ਘੱਟ ਵੀ 50-50 ਹਜ਼ਾਰ ਰੁਪਈਆ ਪਰ ਏਕੜ ਮੁਆਵਜ਼ਾ ਮਿਲਣਾ ਚਾਹੀਦਾ ਤਾਂ ਕਿ ਕਿਸਾਨੀ ਨੂੰ ਬਚਾਇਆ ਜਾ ਸਕੇ।
ਇਸ ਸੰਬੰਧੀ ਤਹਿਸੀਲਦਾਰ ਨੇ ਕੀ ਕਿਹਾ, ਤੁਸੀਂ ਖੁਦ ਹੀ ਸੁਣ ਲਵੋ।
ਇਹਦੇ ਵਿੱਚ ਕਣਕ ਨੂੰ, ਖੜ੍ਹੀ ਕਣਕ ਨੂੰ ਅੱਗ ਲੱਗੀ ਹੈ। ਉਹਦੇ ਉੱਤੇ ਐਸਡੀਐਮ ਸਾਹਿਬ ਨੇ ਵੀ ਮੌਕਾ ਦੇਖਿਆ, ਮੈਂ ਖੁਦ ਵੀ ਮੌਕੇ 'ਤੇ ਗਿਆ, ਸਾਡੇ ਰੈਵਨਿਊ ਸਟਾਫ ਦੇ ਪਟਵਾਰੀ ਉੱਥੇ ਮੌਜੂਦ ਸੀ। ਉੱਥੇ ਬਾਕੀ ਫਾਇਰ ਬ੍ਰਿਗੇਡ ਨੇ ਆ ਕੇ ਮੰਡੀ ਗੋਬਿੰਦਗੜ੍ਹੋਂ ਅੱਗ ਨੂੰ ਕੰਟਰੋਲ ਕਰ ਲਿਆ। ਜਿਹੜਾ ਉੱਥੇ ਨੁਕਸਾਨ ਦਾ ਜਿਹੜਾ ਜਾਇਜ਼ਾ ਹੈ, ਉਹ ਪਟਵਾਰੀ ਨੂੰ ਕਹਿ ਦਿੱਤਾ ਹੈਗਾ, ਉਹਦੀ ਅਸੈਸਮੈਂਟ ਕਰਕੇ ਅੱਜ ਸ਼ਾਮ ਤੱਕ ਰਿਪੋਰਟ ਉਸਦੀ ਬਣ ਕੇ ਚਲੀ ਜਾਊਗੀ ਅਤੇ ਜੋ ਵੀ ਇਸ ਦੇ ਸੰਬੰਧੀ ਅਗਲੇਰੀ ਕਾਰਵਾਈ ਹੋਈ, ਉਹ ਅਮਲ 'ਚ ਲਿਆਂਦੀ ਜਾਊਗੀ। ਅੱਗ ਲੱਗਣ ਦਾ ਕਾਰਨ ਤਾਂ ਅਜੇ ਤੱਕ ਪਤਾ ਨਹੀਂ ਲੱਗਿਆ, ਪਰ ਇਹ ਪਤਾ ਚੱਲਿਆ ਹੈ ਕਿ ਇਹ ਜਿਹੜਾ ਚਹਿਲਾਂ ਪਿੰਡ ਹੈਗਾ, ਪਾਸੋਂ ਸਬ ਤਹਿਸੀਲ 'ਚ ਪੈਂਦਾ ਹੈ, ਉਸ ਤੋਂ ਅੱਗ ਸ਼ੁਰੂ ਹੋਈ ਹੈ। ਉਸ ਤੋਂ ਬਾਅਦ ਸ਼ੁਰੂ ਹੋ ਕੇ ਆਪਣੇ ਜਿਹੜਾ ਭਗਵਾਨਪੁਰਾ ਸਰਹੱਦ ਲੱਗਦੀ ਹੈ ਆਪਣੀ ਨਾਲ, ਉਹਦੇ ਵਿੱਚ ਫੈਲ ਗਈ।
ਹੁਣ ਵੇਖਣਾ ਹੋਵੇਗਾ ਕਿ ਸਰਕਾਰ ਇਸ ਸੰਬੰਧੀ ਕਿਸਾਨਾਂ ਲਈ ਕੀ ਕਰਦੀ ਹੈ, ਪਰ ਜਿਸ ਤਨ ਲਾਗੇ ਉਹੀ ਜਾਣੇ। ਪੁੱਤਾਂ ਵਾਂਗ ਪਾਲੀ ਫਸਲ ਨੂੰ ਅੱਖਾਂ ਅੱਗੇ ਸੜਦੀ ਵੇਖਣਾ ਕਿੰਨਾ ਦੁਖਦਾਈ ਹੈ, ਉਸ ਦੀ ਪੀੜ ਸ਼ਾਇਦ ਸਰਕਾਰਾਂ ਨਾ ਸਮਝ ਸਕਣ। fatehgah sahib ਤੋਂ ਦੀਪਕ ਸੂਦ ਦੀ ਰਿਪੋਰਟ, Daily Post Punjabi.
Canada SDS ਪ੍ਰਣਾਲੀ ਦੇ ਅੰਦਰ 1 ਸਾਲ ਦੀ ਫੀਸ, 1 ਸਾਲ ਦੀ GIC ਅਤੇ ਆਇਲਟਸ ਵਿੱਚ 6 ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ SDS scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ 92563 92563।